ਮਿਤੀ 26 ਜੁਲਾਈ 2024 ਨੂੰ ਵਿਜੇ ਕਾਰਗਿਲ ਦਿਵਸ ਨੂੰ ਸਮਰਪਿਤ bike rally Punjab State War Heroes Memorial ਅਤੇ ਮਿਊਜ਼ੀਅਮ ਇੰਡੀਆ ਗੇਟ, ਅਟਾਰੀ ਵਾਘਾ ਬਾਰਡਰ, ਛੇਹਰਟਾ, ਅੰਮ੍ਰਿਤਸਰ ਵਿਖੇ ਕੱਢੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
हम NCC group headquarter Ludhiana के 19 पंजाब एनसीसी बटालियन और बाकी जो बटालियन है उनके ऑफिसर साहिबान, जेसीओज, एनसीओज और एसोसिएट एनसीसी ऑफिसर्स, एएनओज और एनसीसी कैडेट्स ने आज 26 जुलाई, जो कि हम कारगिल विजय दिवस के 25 साल पूरे होने की जो यादगार में उसको मना रहे हैं, जिसमें हमने एक ये बाइक रैली कंडक्ट करी है। लुधियाना से शुरू की थी, रख बाग, जहाँ पे एक वॉर मेमोरियल है मेजर भूपिंदर सिंह, महावीर चक्र पोस्टुमस, वहाँ पे श्रद्धांजलि अर्पित कर करके हमने बाइक रैली वहाँ से शुरू की और तकरीबन 150-55 किलोमीटर का सफ़र कर करके हमने ये रैली जो है Punjab State Heroes War Memorial and Museum Amritsar में आकर के इसको संपन्न किया।
ਸਾਡਾ ਜਿਹੜਾ ਵਾਰ ਮੈਮੋਰੀਅਲ ਡਿਫੈਂਸ ਡਿਪਾਰਟਮੈਂਟ ਥੱਲੇ ਆਉਂਦਾ, ਪੰਜਾਬ ਡਿਫੈਂਸ ਸਰਵਿਸਿਜ਼ ਵੈਲਫੇਅਰ। ਤਾਂ ਅੱਜ ਦਾ ਦਿਨ ਜਿਹੜਾ ਕਾਰਗਿਲ ਦੇ ਜਿਹੜੇ ਸ਼ਹੀਦਾਂ ਨੂੰ ਅਰਪਿਤ ਹੈ ਔਰ ਸਾਡਾ ਡਿਪਾਰਟਮੈਂਟ ਜਿਹੜਾ ਇੱਕ ਕਾਰਗਿਲ ਦੇ ਜਿਹੜੇ ਆਪਣੇ ਵਾਰ ਵਿਡੋਜ਼ ਨੇ, ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ। ਉਹ ਜਿਹੜਾ ਫੰਕਸ਼ਨ ਹੈ, ਉਹ ਮੇਨ ਜਿਹੜਾ ਕੱਲ੍ਹ ਅਸੀਂ ਜਾ ਕੇ ਆਏ ਹਾਂ, ਗੁਰਦਾਸਪੁਰ ਹੋ ਰਿਹਾ, ਜਿੱਥੇ ਕਿ ਵਾਰ ਵਿਡੋਜ਼, ਵੀਰ ਨਾਰੀਆਂ ਕਾਰਗਿਲ ਦੇ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਤੇ ਪਠਾਨਕੋਟ ਦੇ ਜਿੰਨੇ ਵੀ ਨੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਗੁਰਦਾਸਪੁਰ ਵੇਲੇ ਇਸ ਵੇਲੇ, ਜਿੱਥੇ ਮਿਨਿਸਟਰ ਸਾਹਿਬ ਪਹੁੰਚੇ ਹੋਏ ਨੇ, ਉਹ ਫੰਕਸ਼ਨ ਚੱਲ ਰਿਹਾ। ਇੱਥੇ ਅਸੀਂ ਹਰ ਸਾਲ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਤਾਂ ਕਿ ਆਉਣ ਵਾਲਾ ਜਿਹੜੀ ਪੀੜ੍ਹੀ ਆ, ਉਹਨੂੰ ਯਾਦ ਰਹੇ ਕਿ ਜਿਹੜੇ ਸ਼ਹੀਦ ਸਾਡੇ ਕਰਕੇ ਹੋਏ ਨੇ, ਉਹਨਾਂ ਕਰਕੇ ਅੱਜ ਅਸੀਂ ਖੜ੍ਹੇ ਹਾਂ ਤੇ ਉਹਨਾਂ ਦਾ ਜਿਹੜਾ ਰੁਤਬਾ ਆ, ਅਸੀਂ ਉਹ ਮੇਨਟੇਨ ਕਰਕੇ ਰੱਖਣਾ ਹੈ।
हमें बहुत अच्छा लगा। हम पहली बार, हमारा एक्सपीरियंस था ये इनके साथ, आर्मी ऑफिसर्स के साथ, और हम 19 पंजाब बटालियन लुधियाना ग्रुप से हैं। हमारा फर्स्ट टाइम राइड था लुधियाना टू अमृतसर, और हमें बहुत अच्छा लगा कि हमने 25 साल के बाद हमने शहीदों को श्रद्धांजलि दी और हमें बहुत अच्छा लग रहा है। और राइड करके भी एक्सपीरियंस मिल रहा है, कॉन्फिडेंस आ रहा है कि मतलब आगे लड़कियों को भी जाना चाहिए। मैं तो कहती हूँ, जिनके पेरेंट्स अलाउ नहीं करना, उन्हें करना चाहिए, क्योंकि गर्ल्स को भी आगे जाना चाहिए। इसकी वजह से गर्ल्स भी आगे जाएंगी और बहुत अच्छा लगा कि सबके साथ एक्सपीरियंस मिला हमें बहुत अच्छा।
ਸਾਲ 1999 ਦੇ ਵਿੱਚ ਭਾਰਤ ਪਾਕਿਸਤਾਨ ਵਿਚਾਲੇ ਕਾਰਗਿਲ ਯੁੱਧ ਹੋਇਆ, ਜਿਸ ਵਿੱਚ ਭਾਰਤ ਨੇ ਜਿੱਤ ਪ੍ਰਾਪਤ ਕੀਤੀ। ਹਰ ਸਾਲ 26 ਜੁਲਾਈ ਨੂੰ ਵਿਜੇ ਦਿਵਸ ਮਨਾਇਆ ਜਾਂਦਾ ਹੈ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਕਿਉਂਕਿ ਕਾਰਗਿਲ ਵਿਜੇ ਦਿਵਸ ਤੇ ਹਰ ਭਾਰਤੀ ਨੂੰ ਮਾਣ ਹੈ। ਸੋ ਸਾਨੂੰ ਵੀ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਕਾਰਗਿਲ ਯੁੱਧ ਤੋਂ ਜਾਣੂ ਕਰਵਾਇਆ ਜਾਵੇ, ਉਸ ਬਾਰੇ ਦੱਸਿਆ ਜਾਵੇ, ਤਾਂ ਜੋ ਉਹ ਵੀ ਦੇਸ਼ ਪ੍ਰਤੀ ਮਾਣ ਮਹਿਸੂਸ ਕਰ ਸਕਣ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।